ਉਹਦਾ ਨਾਂ ਸੀ ਅਵਤਾਰ ਸਿੰਘ।
ਹਾਂਜੀ।
ਆਇਆ ਜੀ ਉਹ ਤੇ ਮੈਂ ਬੁਲਾ ਲਿਆ, ਸਲੂਟ ਮਾਰਿਆ, ਕਹਿੰਦਾ ਜਨਾਬ ਮੈਂ ਅਵਤਾਰ ਸਿੰਘ ਹੌਲਦਾਰ ਜੀ।
ਹੂੰ।
ਮੈਂ ਕਿਹਾ ਠੀਕ ਹੈ। ਮੈਂ ਕਿਹਾ ਅਵਤਾਰ ਸਿੰਘ, ਤੈਨੂੰ ਐ ਸਕੀਮੀ ਕਿਉਂ ਕਹਿੰਦੇ ਆ? ਉਹ ਕਹਿੰਦੇ ਜਨਾਬ ਕਈ ਵਾਰੀ ਕਈ ਗੱਲਾਂ ਹੁੰਦੀਆਂ ਜਿਹੜੀਆਂ ਕਈਆਂ ਕਿਸੇ ਹੋਰ ਤੋਂ ਨਹੀਂ ਹੁੰਦੀਆਂ, ਮੈਂ ਕਰ ਦਿੰਦਾ, ਤਾਂ ਚਿੜੀਆਂ ਦਾ ਦੁੱਧ ਵੀ ਪੈਦਾ ਕਰ ਸਕਦਾ ਕਿਸੇ ਵੇਲੇ ਲੋੜ ਪੈਣ ਤੇ।
ਹਾਂ।
ਤਾਂ ਉੱਥੇ ਰੈਜ਼ੀਡੈਂਸ ਹੈ ਨਹੀਂ ਸੀਗਾ ਡੀਐਸਪੀ ਦਾ ਕੋਈ, ਤੇ ਮੈਂ ਕਿਹਾ ਯਾਰ ਇੱਥੇ ਰਿਹਾਇਸ਼ ਦਾ।
ਹੂੰ, ਹਾਂਜੀ।
ਉਹ ਜਨਾਬ ਮੇਰੇ ਰਿਸ਼ਤੇਦਾਰਾਂ ਦੀ ਕੋਠੀ ਹੈ ਜੀ, ਉੱਥੇ ਏਸੀ ਉਸੀ ਲੱਗਿਆ ਸਾਰਾ, ਜਨਾਬ ਨੇ ਇੱਕ ਟੈਚੀ ਲੈ ਕੇ ਆਉਣਾ ਬਸ।
ਹੂੰ, ਹਾਂ
ਮੈਂ ਪਹਿਲਾਂ ਹੀ ਸਮਝ ਗਿਆ ਵੀ ਬੰਦਾ ਦੇਖ ਲਓ ਕੰਮ ਦਾ ਬੰਦਾ। ਪਹਿਲਾਂ ਹੀ ਜਿਹੜੀ ਮੇਰੀ ਪਹਿਲੀ ਪਹਿਲੀ ਪ੍ਰੋਬਲਮ ਸੀਗੀ ਉਹ ਸੋਲਵ ਕਰ।
ਹਾਂ ਹਾਂ, ਮੈਨੇਜਮੈਂਟ ਸਕਿੱਲਸ ਨੇ, ਹਾਂ, ਮੈਨੇਜਮੈਂਟ ਸਕਿੱਲਸ ਨੇ, ਹਾਂ।
ਉੱਥੇ ਕੀ ਹੋਇਆ ਜੀ, ਇੱਕ ਵਾਰੀ ਕੋਈ ਸੀਨੀਅਰ ਅਫਸਰ ਆ ਗਿਆ, ਉਹਨੇ ਰੈਸਟ ਹਾਊਸ ਠਹਿਰ ਗਿਆ ਉਹ।
ਹਾਂਜੀ। ਹਾਂਜੀ।
ਅੱਛਾ, ਉਹਦਾ ਛੋਟਾ ਜਿਹਾ ਬੱਚਾ ਸੀ, ਦੁੱਧ ਪੀਂਦਾ ਸੀ। ਉਹ ਦੁੱਧ ਪੀਂਦਾ ਸੀ ਬੱਕਰੀ ਦਾ।
ਅੱਛਾ।
ਹੁਣ ਸ਼ਾਮ ਨੂੰ ਹੁਕਮ ਆ ਗਿਆ ਵੀ ਬੱਕਰੀ ਦਾ ਦੁੱਧ ਲਿਆਓ ਜੀ। ਸਾਰੇ ਸ਼ਹਿਰ 'ਚ ਹੀ ਮੱਥਾ ਮਾਰਿਆ, ਕਿਤੋਂ ਬੱਕਰੀ ਦਾ ਦੁੱਧ ਨਾ ਮਿਲਿਆ।
ਹਾਂ
ਉਧਰੋਂ ਜਵਾਕ ਰੋਈ ਜਾਵੇ, ਫੋਨ ਤੇ ਫੋਨ ਜੀ ਲਿਆਓ ਜੀ ਲਿਆਓ, ਹਨਾ।
ਹਾਂ
ਤਾਂ SHO ਵੀ ਹੱਥ ਖੜੇ ਕਰ ਗਿਆ, ਜਨਾਬ ਕਹਿੰਦਾ ਹੁਣ 11-12 ਵਜੇ ਕਿੱਥੋਂ ਮਿਲੂ ਬੱਕਰੀ ਦਾ ਦੁੱਧ?
ਹਾਂ।
ਤਾਂ ਮੈਨੂੰ ਯਾਦ ਆ ਗਿਆ ਤਾਰਾ ਸਕੀਮੀ।
ਅੱਛਾ।
ਮੈਂ ਨਾਲ ਹੀ ਫੋਨ ਮਾਰਿਆ, ਮੈਂ ਕਿਹਾ ਪਹਿਲੀ ਪਹਿਲੀ ਕਾਲ ਤੇ ਅਵਤਾਰ ਸਿੰਘ ਹੌਲਦਾਰ ਬੋਲਦਾ ਜਨਾਬ ਹੈ।
ਅੱਛਾ।
ਮੈਂ ਕਿਹਾ ਅਵਤਾਰ ਸਿੰਘ ਆਹ ਪੰਗਾ ਆਹ ਗੱਲ ਹੈ। ਤੇ ਕਹਿੰਦਾ ਜਨਾਬ ਇੱਕ ਘੰਟਾ ਦਿਓ।
ਹਾਂ ਹਾਂ।
ਮੈਂ ਹੈਰਾਨ ਰਹਿ ਗਿਆ ਵੀ ਘੰਟੇ 'ਚ ਕੀ ਕਰੂਗਾ ਇਹ।
ਹਾਂ।
ਚਲੋ ਜੀ, ਉਹਨੇ ਘੰਟੇ ਬਾਅਦ ਮੈਨੂੰ ਓਕੇ ਰਿਪੋਰਟ ਆ ਗਈ, ਦੁੱਧ ਮਿਲ ਗਿਆ।
ਹਾਂ। ਹਾਂਜੀ, ਹੋ ਗਿਆ ਪ੍ਰਬੰਧ। ਹਾਂ।
ਮੈਂ ਭਾਈ ਹੈਰਾਨ ਰਹਿ ਗਿਆ। ਮੈਂ ਸਵੇਰੇ ਬੁਲਾਇਆ ਉਹਨੂੰ, ਮੈਂ ਕਿਹਾ, ਅਵਤਾਰ ਸਿੰਘ ਕਿਵੇਂ ਕੀਤਾ ਤੂੰ ਇਹ?
ਹੂੰ
ਕਹਿੰਦਾ ਜਨਾਬ ਰਹਿਣ ਹੀ ਦਿਓ ਤੁਸੀਂ। ਮੈਂ ਕਿਹਾ ਨਹੀਂ ਨਹੀਂ ਯਾਰ ਦੱਸ ਮੈਨੂੰ।
ਹੂੰ
ਕਹਿੰਦਾ ਜਨਾਬ ਮੈਂ ਸਸਪੈਂਡ ਹੋ ਜਾਊਂਗਾ ਮੈਨੂੰ। ਮੈਂ ਕਿਹਾ ਨਹੀਂ, ਮੇਰੇ ਕੋਲ ਗੱਲ ਰਹੂ, ਕਿਸੇ ਨੂੰ ਨਹੀਂ ਦੱਸਦਾ।
ਹਾਂ।
ਕਹਿੰਦਾ ਜਨਾਬ ਜਿਹੜਾ ਬੱਕਰੀ ਦਾ ਦੁੱਧ ਹੁੰਦਾ ਤੇ ਗਾਂ ਦੇ ਦੁੱਧ ਦੇ ਜਾਂ ਮੱਝ ਦੇ ਦੁੱਧ 'ਚ ਫਰਕ ਹੁੰਦਾ। ਬੱਕਰੀ ਦੇ ਦੁੱਧ 'ਚ ਸਮੈਲ ਹੁੰਦੀ ਹੈ ਇੱਕ, ਉਹ ਬੱਚੇ ਨੂੰ ਸਮੈਲ ਨਹੀਂ ਮਿਲਦੀ ਸੀ ਤੇ ਤਾਂ ਨਹੀਂ ਦੁੱਧ ਪੀਂਦਾ ਸੀ ਉਹ।
ਹਾਂਜੀ। ਹਾਂਜੀ।
ਹੁਣ ਕਹਿੰਦਾ ਬੱਕਰੀ ਦਾ ਦੁੱਧ ਕਿੱਥੇ ਮਿਲਣਾ ਸੀ ਮੈਨੂੰ ਇਸ ਵੇਲੇ?
ਹਾਂ।
ਕਹਿੰਦਾ ਮੈਂ ਕੀ ਕੀਤਾ ਜੀ, ਇੱਕ ਮੇਰਾ ਝਟਕਾਈ ਯਾਰ ਸੀ, ਕਹਿੰਦਾ ਉਹਨੂੰ ਉਠਾਇਆ, ਕਹਿੰਦਾ ਉਹਦੇ ਕੋਲ ਬੱਕਰੇ ਖੜੇ ਸੀਗੇ, ਕਹਿੰਦਾ ਦੁੱਧ ਲਿਆ ਜੀ ਨਾਰਮਲ ਗਾਂ ਦਾ ਦੁੱਧ ਲਿਆ, ਉਹ ਨਾ ਰੁੱਗ ਭਰਿਆ ਵਾਲਾਂ ਦਾ ਬੱਕਰੇ ਦੇ, ਸਮੈਲ ਹੁੰਦੀ ਉਹ 'ਚੋਂ, ਕਹਿੰਦਾ ਉਹ ਫੈਂਟਤਾ ਉਹਦੇ ਵਿੱਚ।
ਹਾਂਜੀ। ਹਾਂ, ਗਾਂ ਦਾ ਦੁੱਧ ਲੈ। ਹਾਂ। ਬੱਕਰੇ ਦਾ, ਹਾਂਜੀ।
ਉਹ ਕਹਿੰਦਾ ਉਹਦੇ ਦੁੱਧ 'ਚ ਸਮੈਲ ਆ ਗਈ ਬੱਕਰੀ ਦੀ। ਕਹਿੰਦਾ ਉਦੋਂ ਬਾਅਦ ਉਹ ਪੁਣ ਕੇ ਤੇ ਆਪਾਂ ਕਹਿੰਦਾ ਦੇ ਆਂਦਾ ਜੀ। ਹੁਣ ਕਹਿੰਦਾ ਗੱਲ ਮੇਰੀ ਤੁਹਾਡੇ ਮਤਲਬ ਗਾਂਹ ਨਾ ਜਾਵੇ ਜੀ।
ਬਸ ਪਰ ਤੁਸੀਂ ਤਾਂ ਜਮਾ ਨਹੀਂ ਕੀਤੀ।
ਕਹਿੰਦਾ ਮੈਂ ਕਿਹਾ ਯਾਰ ਮੈਂ ਕਿਹਾ।